ਪੰਜਾਬ ਸਰਕਾਰ ਨੇ ਜਦੋਂ haryana police ਦੇ ਖਿਲਾਫ ਸੁਭਕਰਨ ਮਾਮਲੇ ਦੇ ਵਿੱਚ ਇੱਕ FIR ਦਰਜ ਕੀਤੀ, ਹਾਲਾਂਕਿ ਇਹ ਜਿਹੜੀ FIR ਹੈ ਅਣਪਛਾਤਿਆਂ ਦੇ ਖਿਲਾਫ ਦਰਜ ਕੀਤੀ ਗਈ, ਉਹ ਤੋਂ ਤੁਰੰਤ ਬਾਅਦ ਹਰਿਆਣਾ ਵੱਲੋਂ ਇੱਕ ਮੈਸੇਜ ਆਉਂਦਾ। ਉਹਨਾਂ ਦੇ ਡਿਪਟੀ ਸੁਪਰਡੈਂਟ ਆਫ ਪੁਲਿਸ ਜਿਹੜੇ ਆ ਉਹ ਇਹ ਜਾਣਕਾਰੀ ਦਿੰਦੇ ਆ ਵੀ ਅਸੀਂ 100 ਕਿਸਾਨਾਂ ਦੀ ਜਿਹੜੀ ਲਿਸਟ ਆ ਉਹ ਤਿਆਰ ਕਰ ਲਈ ਹੈ, ਜਿਨ੍ਹਾਂ ਨੇ ਪ੍ਰਦਰਸ਼ਨ ਦੌਰਾਨ ਜਿਹੜਾ ਉਹ ਹੁੜਦੰਗ ਮਚਾਇਆ, ਔਰ ਅਸੀਂ ਤਜਵੀਜ਼ ਪੇਸ਼ ਕਰ ਰਹੇ ਹਾਂ ਗ੍ਰਹਿ ਮੰਤਰਾਲੇ ਨੂੰ ਕਿ ਇਹਨਾਂ ਦੇ ਪਾਸਪੋਰਟ ਤੇ ਪਾਸਪੋਰਟਾਂ ਦੇ ਉੱਤੇ ਲੱਗੇ ਵੀਜ਼ੇ ਜਿਹੜੇ ਆ ਉਹ ਰੱਦ ਕਰ ਦਿੱਤੇ ਜਾਣ। ਕਰੀਬ 100 ਕਿਸਾਨਾਂ ਦੀ ਇੱਕ ਲਿਸਟ ਬਣੀ ਆ ਔਰ ਇਹਨਾਂ ਦੀ ਪਛਾਣ ਕੀਤੀ ਗਈ ਹੈ ਕੈਮਰਿਆਂ ਰਾਹੀਂ, ਡਰੋਨ ਕੈਮਰਿਆਂ ਰਾਹੀਂ ਜਾਂ ਵੱਖ-ਵੱਖ ਜਿਹੜੇ ਮੀਡੀਆ ਚੈਨਲਸ ਨੇ ਉਹਨਾਂ ਨੂੰ ਰਿਕਾਰਡ ਕੀਤਾ, ਉੱਥੋਂ ਇਹਨਾਂ ਦੀ ਜਿਹੜੀ ਪਛਾਣ ਆ ਉਹ ਕੀਤੀ ਜਾ ਰਹੀ ਹੈ, ਜਿਹੜੇ haryana police ਦੇ ਉੱਤੇ ਵਾਰ ਕਰ ਰਹੇ ਸੀ। ਪਰ ਹੁਣ ਸਵਾਲ ਤਾਂ ਇਹ ਖੜਾ ਹੁੰਦਾ ਵੀ ਇਹਨਾਂ ਲੋਕਾਂ ਨੂੰ ਇਹ ਝੜਪ ਕਿਉਂ ਕਰਨੀ ਪਈ? ਇਹ ਲੋਕ ਤਾਂ ਹਰਿਆਣਾ ਸਰਕਾਰ ਦੇ ਨਾਲ ਕਿਸੇ ਕਿਸਮ ਦਾ ਜਿਹੜੀ ਤਲਖੀ ਭਰਿਆ ਜਿਹੜਾ ਮਾਹੌਲ ਬਣਿਆ ਇਹ ਚਾਹੁੰਦੇ ਹੀ ਨਹੀਂ ਸੀਗੇ। ਕਿਸਾਨ ਤਾਂ ਦਿੱਲੀ ਜਾਣਾ ਚਾਹੁੰਦੇ ਸੀਗੇ। ਕਿਸਾਨਾਂ ਨੇ ਹਰਿਆਣੇ ਦੇ ਨਾਲ ਕਿਸੇ ਕਿਸਮ ਦੀ ਕੋਈ ਟੱਕਰ ਲੈਣੀ ਨਹੀਂ ਸੀ। ਜੋ ਕੁਝ ਉੱਥੇ ਹੋਇਆ ਬਹੁਤ ਮੰਦਭਾਗਾ ਹੋਇਆ, ਪਰ ਹਰ ਜਿਹੜੇ ਕਿਸਾਨ ਆ ਇਹਨਾਂ ਨੇ ਤਾਂ ਜਾਣਾ ਹੀ ਦਿੱਲੀ ਸੀ। ਇਹਨਾਂ ਦੇ ਆਪਣੇ MSP ਖੇਤੀ ਕਾਨੂੰਨ ਜਿਹੜੇ ਆ ਉਹਦੇ ਉੱਤੇ ਗਰੰਟੀ ਬਿੱਲ ਦੀ ਇਹ ਮੰਗ ਕਰ ਰਹੇ ਸੀ। ਇਸੇ ਦੇ ਮੱਦੇਨਜ਼ਰ ਇਹਨਾਂ ਨੇ ਦਿੱਲੀ ਜਾਣਾ ਸੀਗਾ, ਮੋਦੀ ਸਰਕਾਰ ਦੇ ਨਾਲ ਇਹਨਾਂ ਨੇ ਗੱਲਬਾਤ ਕਰਨੀ ਸੀਗੀ। ਹਾਲਾਂਕਿ ਗੱਲਾਂ ਬਾਤਾਂ ਪਹਿਲਾਂ ਵੀ ਹੋਈਆਂ ਪਰ ਉਹ ਬੇਸਿੱਟਾ ਰਹੀਆਂ। ਇਸੇ ਦੇ ਚਲਦਿਆਂ ਕਿਸਾਨ ਜਿਹੜੇ ਸੀਗੇ ਉਹ ਗੁੱਸੇ 'ਚ ਸੀਗੇ, ਉਹ ਰੌ 'ਚ ਸੀਗੇ ਵੀ ਆਪਾਂ ਦਿੱਲੀ ਚੱਲਦੇ ਹਾਂ, ਦਿੱਲੀ ਜਾ ਕੇ ਧਰਨਾ ਪ੍ਰਦਰਸ਼ਨ ਕਰਦੇ ਹਾਂ, ਉੱਥੇ ਜਿਹੜਾ ਕੇਂਦਰ ਸਰਕਾਰ ਨਾਲ ਗੱਲ ਕਰਾਂਗੇ। ਪਰ ਇਸ ਦੌਰਾਨ ਜਦੋਂ haryana police ਵੱਲੋਂ ਨੀਮ ਫੌਜੀ ਦਸਤਿਆਂ ਦੀ ਮਦਦ ਦੇ ਨਾਲ shambhu border, ਖਨੌਰੀ ਬਾਰਡਰ ਦੇ ਉੱਤੇ ਬੈਰੀਗੇਟਿੰਗ ਕਰ ਦਿੱਤੀ ਗਈ, ਇਹਨਾਂ ਨੂੰ ਲੰਘਣ ਨਹੀਂ ਦਿੱਤਾ ਗਿਆ, ਰਸਤੇ ਰੋਕ ਦਿੱਤੇ ਗਏ। ਉਸ ਤੋਂ ਬਾਅਦ ਇਹ ਸਾਰਾ ਸੀਨ ਸ਼ੁਰੂ ਹੁੰਦਾ। ਫਿਰ haryana police ਵੱਲੋਂ ਹੀ ਅੱਥਰੂ ਗੈਸ ਦੇ ਜਿਹੜੇ ਆ ਉਹ ਗੋਲੇ ਵੀ ਛੱਡੇ ਜਾਂਦੇ ਆ, ਜਿਹਦੇ ਨਾਲ ਕਈ ਕਿਸਾਨ ਜਿਹੜੇ ਆ ਉਹਨਾਂ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਆਈ ਤੇ ਬਾਅਦ ਚੋਂ ਉਹਨਾਂ ਦੀ ਅਨਫੋਰਚੂਨੇਟ ਮੌਤ ਵੀ ਹੋਈ ਆ। ਇਸੇ ਤਰ੍ਹਾਂ ਸੁਭਕਰਨ ਨੂੰ ਵੀ ਗੋਲੀ ਲੱਗਣ ਦੇ ਨਾਲ ਉਹਦੀ ਜਾਨ ਚਲੀ ਗਈ। ਇਸੇ ਤਰ੍ਹਾਂ ਜਿਹੜਾ ਉਹ ਪ੍ਰਿਤਪਾਲ ਮੁੰਡਾ ਜਿਹਨੂੰ ਧੱਕੇ ਨਾਲ ਚੁੱਕ ਕੇ ਲੈ ਗਏ, ਦੱਸਿਆ ਜਾਂਦਾ ਵੀ ਉਹਨੂੰ ਬੋਰੀ 'ਚ ਬੰਨ੍ਹ ਕੇ ਕੁੱਟਿਆ, ਬਾਅਦ 'ਚੋਂ ਉਹਨੂੰ PGI Rohtak ਦਾਖਲ ਕਰਾ ਦਿੱਤਾ, ਜਿੱਥੇ ਉਹਦੇ ਘਰਦਿਆਂ ਕੋਲੋਂ ਹੀ ਜਿਹੜੀ ਆ ਉਹ ਪਛਾਣਿਆ ਨਹੀਂ ਗਿਆ ਵੀ ਇਹ ਸਾਡਾ ਹੀ ਮੁੰਡਾ, ਇਸ ਬੁਰੀ ਤਰ੍ਹਾਂ ਉਹਨੂੰ ਕੁੱਟਿਆ ਗਿਆ। ਫਿਰ ਪੰਜਾਬ ਸਰਕਾਰ ਨੇ ਚਿੱਠੀ ਲਿਖੀ ਵੀ ਭਾਈ ਜਿਹੜਾ ਪ੍ਰਿਤਪਾਲ ਆ ਉਹ ਵਾਪਸ ਪੰਜਾਬ ਨੂੰ ਮੋੜੋ, ਅਸੀਂ ਇਹਦਾ ਇਲਾਜ ਜਿਹੜਾ ਪੰਜਾਬ ਦੇ ਵਿੱਚ ਕਰਾਉਣਾ। ਹੋਇਆ ਤਾਂ ਉੱਥੇ ਬਹੁਤ ਕੁਝ ਹੈ। ਹੁਣ ਕੀ ਜਿਨ੍ਹਾਂ ਨੇ ਇਹ ਸਭ ਕੁਝ ਤਸ਼ੱਦਦ ਕੀਤਾ ਉਹਨਾਂ ਦੇ ਉੱਤੇ ਵੀ ਪਰਚੇ ਦਰਜ ਹੋਣਗੇ? ਠੀਕ ਆ, ਤੁਸੀਂ ਇਹਨਾਂ ਦੇ ਪਾਸਪੋਰਟ ਜਾਂ ਜਿਹੜੇ ਤੁਸੀਂ ਉਹ ਪਾਸਪੋਰਟਾਂ ਤੇ ਲੱਗੇ ਵੈਧ ਵੀਜ਼ੇ ਆ ਉਹਨਾਂ ਨੂੰ ਰੱਦ ਕਰਨ ਦੀ ਇੱਕ ਤਜਵੀਜ਼ ਜਿਹੜੀ ਆ ਤੁਸੀਂ ਦੇ ਦਿੱਤੀ ਆ ਗ੍ਰਹਿ ਮੰਤਰਾਲੇ ਨੂੰ, ਪਰ ਉਹ ਲੋਕ ਜਿਨ੍ਹਾਂ ਨੇ ਤਸ਼ੱਦਦ ਕੀਤੀ, ਜਿਨ੍ਹਾਂ ਨੇ ਗੋਲੀ ਚਲਾਈ, ਜਿਨ੍ਹਾਂ ਨੇ ਬੋਰੇ 'ਚ ਬੰਨ੍ਹ ਕੇ ਪ੍ਰਿਤਪਾਲ ਸਿੰਘ ਨੂੰ ਕੁੱਟਿਆ, ਉਹਨਾਂ ਦੇ ਉੱਤੇ ਮੁਕੱਦਮੇ ਦਰਜ ਹੋਣਗੇ? ਤੁਸੀਂ ਤਾਂ ਦੇਖੋ, ਗੱਲ ਤਾਂ ਇਹ ਸਵਾਲ ਖੜਾ ਹੁੰਦਾ ਵਾ ਵੀ ਜੇ ਇਹਨਾਂ ਨੇ ਹੁੜਦੰਗ ਮਚਾਇਆ, ਜੇ ਤੁਸੀਂ ਕਹਿੰਦੇ ਹੋ ਵੀ ਇਹਨਾਂ ਨੇ ਦੰਗਾ ਕੀਤਾ, ਉੱਥੇ ਪੁਲਿਸ ਦੇ ਨਾਲ ਆਡਾ ਲਿਆ, ਤਾਂ ਮਸਲਾ ਤਾਂ ਹੈ ਹੀ ਕੋਈ ਨਹੀਂ ਸੀ।
ਸਾਰਾ ਅੜਿੱਕਾ ਤਾਂ ਉਦੋਂ ਸ਼ੁਰੂ ਹੁੰਦਾ ਜਦੋਂ ਹਰਿਆਣਾ ਸਰਕਾਰ ਜਿਹੜੀ ਆ ਉਹ ਕਿੱਲਾਂ ਵਿਛਾ ਦਿੰਦੀ ਆ ਸੜਕਾਂ ਦੇ ਉੱਤੇ। ਸੜਕਾਂ ਪੱਟ ਕੇ ਉਹਦੇ ਵਿੱਚ ਕਿੱਲ ਜਿਹੜੇ ਉਗਾ ਦਿੱਤੇ ਜਾਂਦੇ ਆ, ਤਾਂ ਫਿਰ ਕਹਿੰਦੇ ਵੀ ਜਦੋਂ ਕਿਸਾਨ ਇੱਥੋਂ ਲੰਘਣਗੇ ਇਹਨਾਂ ਦੇ ਟਰੈਕਟਰ ਟਰਾਲੀਆਂ ਪੈਂਚਰ ਹੋ ਜਾਣਗੇ। ਇਹ ਸਾਰਾ ਕੁਝ ਕਰਨਾ ਕਿਉਂ ਪਿਆ? ਇੱਥੋਂ ਤੱਕ ਸਥਿਤੀ ਬਣੀ ਤੇ ਬਣੀ ਕਿੱਦਾਂ? ਅੱਜ ਜਿਹੜੀ ਸਥਿਤੀ ਆ ਬੜੀ ਭਿਆਨਕ ਬਣੀ ਹੋਈ ਆ, ਜਿੱਥੇ ਕਈ ਦਿਨਾਂ ਮਗਰੋਂ ਸ਼ੁਭਕਰਨ ਦਾ ਜਿਹੜਾ ਉਹ ਪਹਿਲਾਂ ਪੋਸਟਮਾਰਟਮ ਹੋਇਆ, ਲਗਭਗ 8 ਦਿਨ ਬਾਅਦ ਉਹਦਾ ਕੱਲ ਪੋਸਟਮਾਰਟਮ ਹੋਇਆ, ਫਿਰ ਉਹਦਾ ਸੰਸਕਾਰ ਕੀਤਾ ਗਿਆ। ਤਾਂ ਕੀ ਸ਼ੁਭਕਰਨ ਦੇ ਕਾਤਲ ਜਿਹੜੇ ਆ ਉਹ ਵੀ ਸਲਾਖਾਂ ਦੇ ਪਿੱਛੇ ਜਾਣਗੇ? ਉਹਨਾਂ ਦੇ ਉੱਤੇ ਮੁਕੱਦਮੇ ਦਰਜ ਹੋਣਗੇ? ਜਿਹੜਾ ਸ਼ੁਭਕਰਨ ਹੈ ਉਹਦੀਆਂ ਭੈਣਾਂ ਜਿਹੜੀਆਂ ਦੋ, ਭਾਵੇਂ ਉਹਨਾਂ ਨੂੰ ਸਰਕਾਰ ਨੇ ਕੰਪਨਸੇਟ ਕਰ ਦਿੱਤਾ, ਕੀ ਉਹਨਾਂ ਦਾ ਵੀਰ ਵਾਪਸ ਆ ਜਾਊਗਾ? ਕੀ ਉਸ ਪਿਓ ਦਾ ਪੁੱਤ ਵਾਪਸ ਆ ਜਾਊਗਾ ਜਿਹੜਾ 1.75 ਕਿੱਲੇ ਦੇ ਵਿੱਚ ਵਾਹੀ ਕਰਦਾ ਸੀ, ਕਰਜ਼ਾ ਉਹਦੇ ਸਿਰ ਸੀਗਾ? ਕੀ ਉਹ ਸਭ ਕੁਝ ਹਰਿਆਣਾ ਸਰਕਾਰ ਜਾਂ ਜਿਹੜੀ ਸਰਕਾਰ ਜਿਨ੍ਹਾਂ ਦਾ ਇਹ ਰੋਕਣ ਦਾ ਪੂਰਾ ਮੰਤਵ ਸੀਗਾ, ਇਹ ਵਾਪਸ ਦੇ ਦੇਣਗੇ ਪਰਿਵਾਰ ਵਾਲਿਆਂ ਨੂੰ? ਇਹ ਬਹੁਤ ਜਿਹੜੀ ਆ ਇੱਕ ਤਰਫਾ ਜਿਹਨੂੰ ਕਹਿ ਸਕਦੇ ਆ ਕਾਨੂੰਨ ਆ ਬਈ ਜਿਨ੍ਹਾਂ ਨੇ ਹੁੜਦੰਗ ਮਚਾਇਆ ਉਹਨਾਂ ਦੇ ਪਾਸਪੋਰਟ ਵੀ ਰੱਦ ਕਰ ਦਿਓ, ਉਹਨਾਂ ਦੇ ਜਿਹੜੇ ਵੀਜ਼ੇ ਲੱਗੇ ਆ ਉਹ ਵੀ ਰੱਦ ਕਰ ਦਿਓ, ਤੇ ਦੂਜੇ ਪਾਸੇ ਉਹਨਾਂ ਲੋਕਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਜਿਨ੍ਹਾਂ ਨੇ ਮੁੰਡੇ ਮਾਰਤੇ, ਜਿਨ੍ਹਾਂ ਨੇ ਮੁੰਡੇ ਕੁੱਟ ਦਿੱਤੇ, ਜਿਨ੍ਹਾਂ ਨੇ ਅਥਰੂ ਗੈਸ ਦੇ ਗੋਲੇ ਛੱਡੇ, ਤਾਂ ਜਿਹੜੇ ਬਜ਼ੁਰਗ ਕਿਸਾਨ ਆ ਉਹਨਾਂ ਦੀ ਦਮ ਘੁੱਟਣ ਦੇ ਨਾਲ ਮੌਤ ਹੋ ਗਈ।
Subscribe to One India channel and never miss an update.